ਕਿ ਅਮਰੀਕਾ ਜਿਨ੍ਹਾਂ ਨੂੰ ਡਿਪੋਰਟ ਕਰਦਾ ਹੈ, ਉਹਨਾਂ ਚੋਂ ਜਿਨ੍ਹਾਂ ਨੂੰ ਸਿੱਧਿਆਂ ਡਿਪੋਰਟ ਨਹੀਂ ਕਰ ਪਾ ਰਿਹਾ, ਜਾਂ ਕੋਈ ਪਹਿਲੂ ਹੈ ਜਾਂ ਤਕਨੀਕੀ ਕਾਰਨ ਹੈ, ਕੋਈ ਕੀ ਫਾਰਮੂਲਾ ਹੈ, ਉਹਨਾਂ ਨੂੰ ਪਨਾਮਾ ਦੇ ਹੋਟਲਾਂ 'ਚ ਰੱਖਿਆ ਜਾ ਰਿਹਾ। ਕਦੇ ਪਨਾਮਾ ਦੇ ਜੰਗਲਾਂ 'ਚੋਂ ਲੰਘਣਾ ਪੈ ਰਿਹਾ ਤੇ ਕਦੇ ਹੁਣ ਪਨਾਮਾ ਦੇ ਹੋਟਲਾਂ 'ਚ ਸ਼ਰਨ ਦਿੱਤੀ ਜਾ ਰਹੀ ਹੈ। ਇਹ ਸ਼ਰਨ ਹੈ ਜਾਂ ਰਾਜਨੀਤਿਕ ਕੈਦ ਹੈ, ਇਹ ਵੀ ਇੱਕ ਸਵਾਲ ਸ਼ੁਰੂ ਹੋ ਗਿਆ। ਮੈਂ ਤੋਂ ਅਗਾਂਹ ਵੀ ਵਧੂੰਗਾ। ਇੱਕ ਹੋਰ ਪਹਿਲੂ ਬੜਾ ਗੰਭੀਰ ਹੈ ਇਸੇ ਮਤਲਬ ਡਿਪੋਰਟ ਕਰਨ ਵਾਲੇ ਮਸਲੇ ਨਾਲ ਜੁੜਿਆ ਹੋਇਆ। ਅਮਰੀਕਾ ਤੋਂ ਕਹਿੰਦੇ ਕਿ 300 ਦੇ ਕਰੀਬ ਜਿਹੜੇ ਲੋਕਾਂ ਨੂੰ ਡਿਪੋਰਟ ਕੀਤਾ ਜਾਣਾ ਸੀ, ਉਹਨਾਂ ਨੂੰ ਸਿੱਧਿਆਂ ਡਿਪੋਰਟ ਕਰਨ ਦੀ ਬਜਾਏ ਵਾਇਆ ਪਨਾਮਾ ਡਿਪੋਰਟ ਕੀਤਾ ਜਾ ਰਿਹਾ ਤੇ ਪਨਾਮਾ ਦੇ ਹੋਟਲਾਂ ਦੇ ਵਿੱਚ 300 ਦੇ ਕਰੀਬ ਜਿਹੜੇ ਵਿਅਕਤੀ ਰੱਖੇ ਗਏ ਨੇ, ਉਹਨਾਂ 'ਚ ਖਾਸੀ ਗਿਣਤੀ ਸਾਡੇ ਭਾਰਤੀਆਂ ਦੀ ਵੀ ਹੈ। ਕਹਿੰਦੇ ਇਹਦੇ ਵਿੱਚ ਭਾਰਤੀ ਵੀ ਨੇ, ਪਾਕਿਸਤਾਨੀ ਵੀ ਨੇ, ਚੀਨੀ ਵੀ ਨੇ, ਅਫਗਾਨੀ ਵੀ ਨੇ, ਈਰਾਨ ਵਾਲੇ ਵੀ।